ਪੰਦਰਾਂ ਵੀਹ ਭਈਆਂ ਨੇ ਆ ਕੇ ਮੈਨੂੰ ਕੁੱ"ਟਿਆ, ਮੇਰੇ ਕੇਸਾਂ ਕੂਸਾਂ ਤੋਂ ਆਹ ਦੇਖੋ ਕੇਸ ਕੂਸ ਪੱਟ ਕੇ ਲੈ ਗਏ, ਮੇਰੇ ਟਾਂਕੇ ਵਗੈਰਾ ਲੱਗੇ ਨੇ ਤੇ ਮੇਰੀ ਪੱਗ ਵੀ ਨਾਲ ਹੀ ਲੈ ਗਏ ਨੇ।
ਹੂੰ
ਪੱਗ ਵੀ ਨਹੀਂ ਪਤਾ ਮੇਰੀ ਕਿੱਥੇ ਹੈ, ਪੱਗ ਵੀ ਨਾਲ ਹੀ ਲੈ ਗਏ ਨੇ।
ਦਸ ਪੰਦਰਾਂ ਜਾਣੇ ਸੀਗੇ, ਮੇਰਾ ਪੁੱਤਰ ਥੱਲੇ ਸੀਗਾ, ਇਹਨੂੰ ਕੇਸਾਂ ਤੋਂ ਫੜ ਕੇ ਘੜੀਸਿਆ ਦੀ ਪੱਗ ਵੀ ਲਾਹ ਕੇ ਲੈ ਗਏ। ਬਸ ਮੈਨੂੰ ਇਨਸਾਫ ਬਸ ਚਾਹੀਦਾ ਵਾ, ਬਸ ਮੇਰੇ ਬੱਚੇ ਨੂੰ ਇਨਸਾਫ ਦਿਓ। ਮੇਰੀ ਜਿੱਦਾਂ ਪੱਗ ਲੈ ਕੇ ਗਏ ਆ ਇੱਜ਼ਤ ਨਾਲ, ਮੈਨੂੰ ਉੱਦਾਂ ਮੇਰੀ ਪੱਗ ਦਿਓ।
ਘਟਨਾ
ਘਟਨਾ ਹੋਈ ਹੈ ਜੋ ਕਿ ਇੱਕ ਬੱਚੇ ਦੀ, ਅੰਮ੍ਰਿਤਧਾਰੀ ਬੱਚਾ, ਉਹਦੀ ਪੱਗ ਲਾਹ ਕੇ ਇੱਕ ਪ੍ਰਵਾਸੀ ਲੋਕ, ਪ੍ਰਵਾਸੀ ਨਹੀਂ ਕਹੂੰਗਾ ਮੈਂ ਤਾਂ ਹੁਣ ਭਈਏ ਕਹੂੰਗਾ, ਬੇਨਤੀ ਹੈ, ਵਾਰਨਿੰਗ ਦੇਣਾ ਚਾਹੁੰਦੇ ਆ ਬੱਚਾ ਹੈਗਾ ਵੀ ਤੁਸੀਂ ਬਹੁਤ ਗਲਤ ਕੰਮ ਕਰਦੇ ਪਏ ਹੋਗੇ ਹੋ ਤੇ ਇਹ ਗੱਲ ਆ ਕੰਮ ਛੱਡ ਦਿਓ ਕਰਨੇ, ਤੇ ਜੇ ਅਸੀਂ ਆਪਣੀ ਆਈ ਤੇ ਆ ਗਏ ਨਾ ਫਿਰ ਤੁਸੀਂ ਕਹਿਣਾ ਵੀ ਪੰਜਾਬੀ ਸਾਡੇ ਜੁੱਤੀਆਂ ਮਾਰਦੇ ਆ ਸਿਰ ਦੇ ਵਿੱਚ। ਮੈਂ
ਇਹ ਕੀ ਹੋਇਆ ਜੀ ਤੁਹਾਡੇ ਨਾਲ?
ਮੈਂ ਆਪਣਾ ਡਿਊਟੀ ਤੇ ਜਾਂਦਾ ਪਿਆ ਸੀਗਾ ਕੰਮ ਤੇ, ਤੇ ਯਕਦਮ ਨਾ ਫੈਕਟਰੀ ਕੋਲ ਸੀਗੀ ਇੱਧਰ ਹੀ, ਭਈਆ ਬਾਹਰ ਨੂੰ ਨਿਕਲਿਆ, ਮੈਂ ਇੱਧਰ ਨੂੰ ਆਉਂਦਾ ਪਿਆ ਸੀਗਾ ਤੇ ਮੈਂ ਉਹਨੂੰ ਆਰਾਮ ਨਾਲ ਕਿਹਾ, ਮੈਂ ਕਿਹਾ ਯਾਰ ਕੀ ਗੱਲ ਹੋ ਗਈ, ਹੌਲੀ ਚਲਾ ਲਾ।
ਹਾਂਜੀ। ਹਾਂਜੀ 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 ਹਾਂਜੀ। ਹੂੰ
ਜਦ ਨੂੰ ਉਹਨੇ ਮੈਨੂੰ ਮ- ਭੈਣ ਮਾਂ ਭੈਣ ਦੀਆਂ ਗਾਲਾਂ ਕੱਢਣ ਲੱਗ ਗਿਆ।
ਹੂੰ
ਜਦੋਂ ਉਹਨੇ ਗਾਲਾਂ ਕੱਢਣ ਲੱਗ ਗਿਆ, ਮੈਨੂੰ ਵੀ ਗੁੱਸਾ ਚੜ ਗਿਆ ਥੋੜ੍ਹਾ ਜਿਹਾ, ਸ਼ਰਾਬ ਉਹਦੀ ਪੀਤੀ ਹੋਈ ਸੀਗੀ ਤੇ ਜਦ ਮੈਨੂੰ ਵੀ ਥੋੜ੍ਹਾ ਗੁੱਸਾ ਚੜ ਗਿਆ ਤੇ ਜਦੋਂ ਮੈਂ ਉਹਨੂੰ ਪੈਣ ਲੱਗਾ ਤੇ ਜਦ ਨੂੰ ਪੰਦਰਾਂ ਵੀਹ ਭਈਏ ਉਹਨੇ ਬਾਜ ਮਾਰ ਲਈ।
ਹਾਂ ਹਾਂਜੀ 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 ਹਾਂਜੀ। ਅੱਛਾ ਜੀ।
ਪੰਦਰਾਂ ਵੀਹ ਭਈਆਂ ਨੇ ਆ ਕੇ ਮੈਨੂੰ ਕੁੱ"ਟਿਆ, ਮੇਰੇ ਕੇਸਾਂ ਕੂਸਾਂ ਤੋਂ ਆਹ ਦੇਖੋ ਕੇਸ ਕੂਸ ਪੱਟ ਕੇ ਲੈ ਗਏ, ਮੇਰੇ ਟਾਂਕੇ ਵਗੈਰਾ ਲੱਗੇ ਨੇ ਤੇ ਆਹ ਦੇਖੋ ਗੁੱਛਾ ਮੇਰੀ ਜੇਬ 'ਚ ਹੀ ਹੈ, ਆਹ ਦੇਖੋ।
ਹੂੰ ਠੀਕ। ਇਹ ਪ੍ਰਵਾਸੀ ਨੇ ਵੇ ਤੁਹਾਡੇ ਨਾਲ ਖਿੱਚੇ?
ਹਾਂਜੀ, ਪ੍ਰਵਾਸੀ ਨੇ ਕੀਤੇ ਜੀ। ਤੇ ਮੇਰੀ ਪੱਗ ਵੀ ਨਾਲ ਹੀ ਲੈ ਗਏ ਨੇ, ਪੱਗ ਵੀ ਨਹੀਂ ਪਤਾ ਮੇਰੀ ਕਿੱਥੇ ਹੈ, ਪੱਗ ਵੀ ਨਾਲ ਹੀ ਲੈ ਗਏ ਨੇ ਮੇਰੀ।
ਮਤੀ ਦੱਸੋ ਤੁਸੀਂ।
ਮੇਰਾ ਬੱਚਾ ਕੰਮ ਤੇ ਜਾਂਦਾ ਪਿਆ ਸੀਗਾ ਤੇ ਥੋੜੀ ਇਹਨਾਂ ਦੀ ਗੱਲ ਹੋਈ ਆ ਮੋਟਰਸਾਈਕਲਾਂ ਦੇ ਉੱਤੇ,
ਇੱਧਰ ਆਇਆ।
ਹਾਂ ਬੋਲੋ।
ਮੋਟਰਸਾਈਕਲ ਦੇ ਉੱਤੇ ਬਸ ਇਹਨਾਂ ਬੱਚਿਆਂ ਦੀ ਬਸ ਗੱਲ ਹੋਈ ਹੈਗੀ ਹੈ।
ਬਾਬਾ ਜਿੰਦਰ ਸਿੰਘ ਜੀ।
ਇਹਨਾਂ ਨੇ ਰਾਹ ਜਾਂਦਿਆਂ ਨੇ ਵੀ ਨਹੀਂ ਛਡਾਇਆ। ਦਸ ਪੰਦਰਾਂ ਜਾਣੇ ਸੀਗੇ, ਮੇਰਾ ਪੁੱਤਰ ਥੱਲੇ ਸੀਗਾ, ਇਹਨੂੰ ਕੇਸਾਂ ਤੋਂ ਫੜ ਕੇ ਘੜੀਸਿਆ ਦੀ ਪੱਗ ਵੀ ਲਾਹ ਕੇ ਲੈ ਗਏ। ਬਸ ਮੈਨੂੰ ਇਨਸਾਫ ਬਸ ਚਾਹੀਦਾ ਵਾ, ਬਸ ਮੇਰੇ ਬੱਚੇ ਨੂੰ ਇਨਸਾਫ ਦਿਓ। ਮੇਰੀ ਜਿੱਦਾਂ ਪੱਗ ਲੈ ਕੇ ਗਏ ਆ ਇੱਜ਼ਤ ਨਾਲ, ਮੈਨੂੰ ਉੱਦਾਂ ਮੇਰੀ ਪੱਗ ਦਿਵਾਓ। ਬਸ ਮੇਰੀ ਆਹੀ ਬਸ ਮੰਗ ਆ ਬਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕਿ ਇੱਕ ਬਹੁਤ ਹੀ ਘਟਨਾ ਹੋਈ ਹੈ ਜੋ ਕਿ ਇੱਕ ਬੱਚੇ ਦੀ, ਅੰਮ੍ਰਿਤਧਾਰੀ ਬੱਚਾ, ਉਹਦੀ ਪੱਗ ਲਾਹ ਕੇ ਇੱਕ ਪ੍ਰਵਾਸੀ ਲੋਕ, ਪ੍ਰਵਾਸੀ ਨਹੀਂ ਕਹੂੰਗਾ ਮੈਂ ਤਾਂ ਹੁਣ ਭਈਏ ਕਹੂੰਗਾ, ਭਈਆਂ ਨੂੰ ਬੇਨਤੀ ਹੈ, ਵਾਰਨਿੰਗ ਦੇਣਾ ਚਾਹੁੰਦੇ ਆ ਬੱਚਾ ਹੈਗਾ ਵੀ ਤੁਸੀਂ ਬਹੁਤ ਗਲਤ ਕੰਮ ਕਰਦੇ ਪਏ ਹੋਗੇ ਹੋ ਤੇ ਇਹ ਗੱਲ ਆ ਕੰਮ ਛੱਡ ਦਿਓ ਕਰਨੇ, ਤੇ ਜੇ ਅਸੀਂ ਆਪਣੀ ਆਈ ਤੇ ਆ ਗਏ ਨਾ ਫਿਰ ਤੁਸੀਂ ਕਹਿਣਾ ਵੀ ਪੰਜਾਬੀ ਸਾਡੇ ਜੁੱਤੀਆਂ ਮਾਰਦੇ ਆ ਸਿਰ ਦੇ ਵਿੱਚ।
ਘਟਨਾ।
ਮੈਂ ਸਾਰੇ ਭਈਆਂ ਨੂੰ ਨਹੀਂ ਕਹਿ ਰਿਹਾ, ਪ੍ਰਵਾਸੀਆਂ ਨੂੰ, ਸਾਰੇ ਪ੍ਰਵਾਸੀਆਂ ਨੂੰ ਕਹਿ ਰਿਹਾ ਮੈਂ, ਜਿਹੜੇ ਕੁਝ ਪ੍ਰਵਾਸੀ ਗੁੰਡਾਗਰਦੀ ਕਰਦੇ ਆ, ਜਿਹੜੇ ਬਿਹਾਰ ਦੇ ਵਿੱਚੋਂ ਬਗੈਰ ਉਹਨਾਂ ਦੇ ਕਾਗਜ਼ ਨਹੀਂ ਹੁੰਦੇ, ਕੋਈ ਆਧਾਰ ਕਾਰਡ ਨਹੀਂ ਹੁੰਦਾ, ਕੋਈ ਪੈਨ ਕਾਰਡ ਨਹੀਂ ਹੁੰਦਾਗਾ, ਉਹ ਆਣ ਕੇ ਇੱਥੇ ਬਦਮਾਸ਼ੀਆਂ ਕਰਦੇ ਆ। ਇੱਕ ਪੀਪਾ ਚੱਕ ਲਿਆਉਂਦੇ, ਸਟੋਪ ਚੱਕ ਲਿਆਉਂਦੇ ਆ, ਇਹ ਤੋਂ ਬੰਦਾ ਮਾਰ ਕੇ ਕਤਲ ਕਰਕੇ ਬਿਹਾਰ ਭੱਜ ਜਾਂਦੇ ਆ। ਉਹਦੀ ਅਸੀਂ ਕੀ ਪੂਛ ਫੜ ਲਾਂਗੇ? ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਹੈਗਾ ਵੀ ਜਿਹੜੇ ਵੀ ਕਮਰੇ ਕਿਰਾਏ ਤੇ ਲੈਂਦੇ ਆ, ਆਧਾਰ ਕਾਰਡ, ਹਰ ਇੱਕ ਚੀਜ਼ ਉਹਦੀ ਚੈੱਕ ਕਰੋ, ਉਹਦਾ ਅਗਲਾ ਪਿਛਲਾ ਵੀ ਚੈੱਕ ਕੀਤਾ ਜਾਵੇ। ਜਦੋਂ ਪੰਜਾਬ ਦੇ ਵਿੱਚ ਐਂਟਰੀ ਹੁੰਦੀ ਹੈ ਇਹਨਾਂ ਦੀ, ਸਾਰਾ ਚੈੱਕ, ਆਧਾਰ ਕਾਰਡ, ਇਹਨਾਂ ਦਾ ਪਿੰਡ, ਪਿੱਛੇ ਕਿੰਨੇ ਕਤਲ ਕਰਕੇ ਆਇਆ, ਕੀ ਕਰਕੇ ਆਇਆ, ਸਾਰਾ ਇਹਨਾਂ ਦਾ ਦੇਖਣਾ ਚਾਹੀਦਾ ਹੈਗਾ। ਬਾਕੀ ਸਾਡੇ ਸੈਕਟਰੀ ਸਾਹਿਬ ਬੋਲਣਗੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਜਿਹੜੀ ਮੰਦਭਾਗੀ ਘਟਨਾ ਹੋਈ ਆ ਕਿ ਗੁਰਸਿੱਖ ਪਰਿਵਾਰ ਦਾ ਬੱਚਾ ਜਿਹੜਾ ਆ ਆਪਣੇ ਘਰੇ ਜਾ ਰਿਹਾ ਸੀ ਕੰਮ ਤੋਂ, ਤੇ ਉਹਨੂੰ ਰਸਤੇ ਦੇ ਵਿੱਚ ਘੇਰ ਕੇ ਕੁਝ ਪ੍ਰਵਾਸੀ ਲੋਕਾਂ ਨੇ ਬਹੁਤ ਜ਼ਿਆਦਾ ਤਸ਼ੱਦਦ ਨਾਲ ਕੁੱਟਮਾਰ ਕੀਤੀ ਹੈ। ਉਹਦੇ ਕੇਸਾਂ ਦੇ ਵਿੱਚ ਕੋਈ ਚੀਜ਼ ਭਾਰੀ ਮਾਰ ਕੇ ਤੇ ਉਹਨੂੰ ਫੱਟੜ ਕਰ ਦਿੱਤਾ ਹੈ ਤੇ ਉਹਦੇ ਕੇਸ ਵੀ ਰੁੱਗ ਭਰ ਕੇ ਪੁੱਟ ਦਿੱਤੇ ਨੇ। ਉਹਦੀ ਪੱਗ ਲਾਹ ਕੇ ਲੈ ਗਏ ਨੇ, ਪੱਗ ਵੀ ਨਹੀਂ ਦਿੱਤੀ। ਇਹ ਤਰ੍ਹਾਂ ਦੀ ਬਦਮਾਸ਼ੀ ਜਿਹੜੀ ਹੈ ਬਹੁਤ ਜ਼ਿਆਦਾ ਮਹਿੰਗੀ ਪਏਗੀ, ਇਹ ਨਹੀਂ ਹੋਣਾ ਚਾਹੀਦਾ। ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਹਨਾਂ ਲੋਕਾਂ ਦਾ ਜੇ ਅੱਜ ਮੂੰਹ ਪੈ ਗਿਆ ਤੇ ਇਹਨਾਂ ਨੇ ਗਾਂਹ ਹੋਰ ਵਧਣਾ ਤੇ ਮੁੜ ਕੇ ਘਟਨਾਵਾਂ ਜਿਹੜੀਆਂ ਨੇ ਉਹ ਬਹੁਤ ਜ਼ਿਆਦਾ ਮੰਦਭਾਗੀਆਂ ਹੋਣਗੀਆਂ।
ਸਰਪੰਚ ਸਾਹਿਬ ਇਹ ਵੀ ਆਓ।
ਅਸੀਂ ਇਹ ਕੰਮ ਨਹੀਂ ਹੋਣ ਦੇਣਾ ਚਾਹੁੰਦੇ। ਅਸੀਂ ਹੁਣੇ ਹੀ ਇਸ ਗੱਲ ਨੂੰ ਠੱਲ ਪਾਉਣੀ ਚਾਹੁੰਦੇ ਹਾਂ। ਅਸੀਂ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਹਾਂ ਵੀ ਇਹਨਾਂ ਤੇ ਸਖਤ ਤੇ ਸਖਤ ਕਾਰਵਾਈਆਂ ਕਰਾਉਣੀਆਂ ਚਾਹੀਦੀਆਂ ਨੇ। ਜਿੱਥੇ ਵੀ ਰਹਿੰਦੇ ਨੇ ਇਹ, ਉੱਥੇ ਹੀ ਆਪਣੇ ਪੰਜਾਬੀ ਵੀਰਾਂ ਨੂੰ ਚਾਹੀਦਾ ਕਿ ਇਕਜੁੱਟ ਹੋ ਕੇ ਇਹਨਾਂ ਤੇ ਨਿਗਰਾਨੀ ਰੱਖਿਆ ਕਰੋ। ਜਿੱਥੇ ਵੀ ਕਿਸੇ ਪੰਜਾਬੀ ਭਰਾ ਨਾਲ, ਕਿਸੇ ਗੁਰਸਿੱਖ ਪਰਿਵਾਰ ਨਾਲ ਕੋਈ ਵੀ ਧੱਕਾ ਹੁੰਦਾ ਆ, ਉੱਥੇ ਸਾਰੇ ਲਾਮਬੱਧ ਹੋ ਕੇ ਇਹਨਾਂ ਦਾ ਤਾਕੜਾ ਕਰਿਆ ਕਰੋ, ਕਿਉਂਕਿ ਇਹ ਬਹੁਤ ਜ਼ਿਆਦਾ ਇਹਨਾਂ ਨੂੰ ਮੂੰਹ ਪੈਂਦਾ ਜਾ ਰਿਹਾ ਹੈ। ਔਰ ਇਸ ਘਟਨਾ ਤੇ ਅਸੀਂ ਸਖਤ ਨਿੰਦਾ ਕਰਦੇ ਹਾਂ ਔਰ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ, ਸਖਤ ਤੋਂ ਸਖਤ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਛੇਤੀ ਤੋਂ ਛੇਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।